ਆ ਗਈ ਕਿ ਨਾ ਬੇਬੇ ਦਾ ਪਤਾ ਲਵਾਂ, ਦੇਣੀ ਆ ਆ ਗਈ ਕਿ ਨਾ? ਉਹਨਾਂ ਦਾ ਕੀ ਹੋਗਾ, ਉਹਨਾਂ ਨੂੰ ਕੀ ਆਖਣਾ? ਮੈਂ ਤਾਂ ਪੁੱਛਦੀ ਆ, ਦੇਖਦੀ ਦੇਖ ਹੀ ਲੈਣੀ ਆ, ਕੋਈ ਦੇਣਾ ਤਾਂ ਆਹੀ ਘਰ ਲੱਗਦਾ ਹਨਾ। ਹਾਂ, ਮੈਨੂੰ ਵੀ ਸ਼ੱਕ ਜਿਹਾ ਤਾਂ ਇਹੀ ਲੱਗਦਾ, ਇਹੀ ਘਰ ਆ ਬੇਬੇ ਦਾ। ਕਿਵੇਂ ਆ ਬੇਬੇ, ਘਰੇ ਆ?
ਹਾਂ ਠੀਕ ਆ, ਆ ਜਾ ਬਿੰਦੇ, ਆ ਜਾ ਭੈਣੇ, ਆ ਜਾ।
ਹੋਰ
ਠੀਕ ਆ, ਵਧੀਆ, ਤੂੰ ਸੁਣਾ?
ਹੋਰ ਕਦੋਂ ਆਈ ਸੀ?
ਬਸ ਜਦੋਂ ਦੇਖ ਲਈ, ਕੱਲ ਆਈ ਸੀ ਮੈਂ ਤਾਂ। ਹਾਂ,
ਹੋਰ ਕਿੱਥੇ?
ਮੈਂ ਕਿਹਾ ਕੋਲੇ।
ਅੱਛਾ, ਮੈਂ ਵੀ ਆ ਹੁਣ ਵੀ ਮੈਂ ਤਾਂ ਘਰ ਪੁੱਛ ਪੁੱਛ ਆਈ ਆ।
ਹਾਂ।
ਮੈਂ ਕਿਹਾ ਭਾਈ ਬੇਬੇ ਦਾ ਘਰ ਹੈ।
ਅੱਛਾ
ਉਹ ਕਹਿੰਦੇ ਭਾਈ ਆਇਆ ਆਹ ਉਹ ਮੁੰਡੇ ਨੇ ਕਹਿੰਦੇ ਆਹੀ ਆ। ਫਿਰ ਮੈਂ ਕਿਹਾ ਦੇਖਾਂ, ਫਿਰ ਤੂੰ ਮੈਨੂੰ ਬੈਠੀ ਦਿਸ ਗਈ ਤਾਂ ਹੀ ਸੀ।
ਅੱਛਾ, ਮੈਂ ਕੱਲ ਹੀ ਆਈ ਆਂ, ਕੱਲ ਹੀ ਆ ਕੇ ਸਫਾਈਆਂ ਸਫੂਈਆਂ ਕਰੀਆਂ ਨੇ ਭੈਣੇ, ਬੁਰਾ ਹਾਲ ਹੋ ਜਾਂਦਾ ਘਰ ਦਾ, ਤੈਨੂੰ ਪਤਾ।
ਹਾਂ, ਹੋਰ ਹਾਂ, ਮੈਂ ਵੀ ਉਹੀ ਗੱਲ ਆ, ਉਹ ਗਵਾਂਢਣ ਤਾਂ ਚੋਰੀਆਂ ਭੈਣੇ ਬੜਾ ਹੀ ਠਿੱਠ ਕਰਦੀਆਂ ਭੈਣੇ।
ਹੋਰ
ਮੈਂ ਕੀ ਕਰਾਂ, ਤੇਰੇ ਕੋਲੇ ਤਾਂ ਮੈਂ ਤਾਂ ਦੁੱਖ ਸੁੱਖ ਕਰਨ ਆਈ ਆ।
ਨਹੀਂ, ਮੈਂ ਤਾਂ ਭੈਣੇ ਚੰਗਾ ਨਿਕਲ ਜਾਣੀ ਇਹਨਾਂ ਚੋਂ ਚਾਰ ਦੋ ਮਹੀਨੇ ਜਵਾਕਾਂ ਕੋਲੇ।
ਹੋਰ ਸੱਚੀ ਭੈਣੇ ਬਾਲਾ ਹੀ ਠਿੱਠ ਕਰਦੀਆਂ, ਕਿਤੇ ਤਾਂ ਖੰਗੂਰੇ ਮਾਰ ਕੇ, ਕਿਤੇ ਪਾਣੀ ਡੋਲ, ਕਿਤੇ ਕੁਛ ਕਰ, ਕਿਤੇ ਢੇਰੀ ਲਾ।
ਲੈ ਦੱਸ,
ਭੈਣੇ ਮੈਂ ਤਾਂ ਹੰਬੀ ਪਈ ਆ ਸੱਚੀ, ਭੈਣ ਪਰ ਧਰਮ ਦੀ ਬੇਬੇ ਆ ਤੂੰ, ਮੈਂ ਤਾਂ ਬਹੁਤ ਔਖੀ ਆ ਭੈਣੇ, ਪੁੱਛਣਾ।
ਕੋਈ ਨਾ, ਫਿਰ ਆਪਾਂ ਕਰਦੇ ਆ ਕੋਈ ਹੱਲ।
ਹੋਰ ਸੱਚੀ ਹੁਣ ਆਏ ਨਹੀਂ ਪਤਾ, ਉਹੀ ਗੱਲ ਆ, ਇਸ ਵੇਲੇ ਪਤਾ ਨਹੀਂ ਇੱਧਰ ਕਿੱਧਰ ਜਾਂਦੀ ਆ, ਰੋਜ਼ ਆਉਂਦੀ ਆ ਕਿਤੇ।
ਹਾਂ, ਇਹ ਅੱਛਾ,
ਹੋਰ ਸਾਡੇ ਬਾਹਰ ਤਾਂ ਵੀ ਛੇ ਸੱਤ ਖੰਗੂਰੇ ਜੇ ਮਾਰਦੀ ਆ, ਮੈਂ ਤਾਂ ਡਰਦੀ ਨਹੀਂ ਬੋਲਦੀ ਭੈਣੇ। ਮੈਂ ਕਿਹਾ ਕੱਲੀ ਆ ਭੈਣੇ, ਮੈਥੋਂ ਜਰਮਾਨੀ ਆ ਜੇ ਤਾਂ
ਹਾਂ, ਡਰ ਕਾਹਦਾ ਫਿਰ?
ਮੈਂ ਕੀ ਕਰਦੀਆਂ ਨੇ? ਗਈ ਤਾਂ ਇੱਧਰ ਹੀ ਸੀ, ਆਈ ਹੈ ਮੇਰੇ ਮੂਹਰੇ ਮੂਹਰੇ ਆਈ ਹੈ।
ਤੇਰੇ ਬਾਰੇ ਉਹਨੇ ਮੇਰੇ ਵਾਸਤੇ ਖੰਗੂਰਾ ਕਿਹੜੀ ਮਾਰਦੀ ਐ?
ਆਹੀ ਆ ਭੈਣੇ, ਇਹ ਰੋਜ਼ ਹੀ
ਕਿਉਂ ਭੈਣੇ?
ਮੈਂ ਹੁਣ ਲੰਘਣਾ ਨਹੀਂ ਹੈਗਾ, ਮੈਂ ਕੋਈ ਖੰਗੂਰਾ ਨਹੀਂ ਮਾਰਿਆ ਹੈਗਾ।
ਭੈਣੇ, ਇਹ ਤਾਂ ਰੋਜ਼ ਦਾ ਕੰਮ ਹੀ ਆ।
ਭੈਣੇ ਨੰਗ ਜੀ
ਹਾਂ,
ਹਾਂ,
ਸਦਕੇ ਤੇ ਮੇਰੇ ਵਾਰ ਮੂੰਹ ਦੀ ਤੇਰਾ ਕੀ ਮਤਲਬ ਹੈ ਖੰਗੂਰਾ ਮਾਰਨ ਦਾ?
ਉੱਠਣਾ ਤੂੰ
ਮੈਂ ਕੋਈ ਖੰਗੂਰਾ ਨਹੀਂ ਮਾਰਿਆ ਹੈਗਾ।
ਨਾ ਮਾਰਿਆ ਕਿਉਂ ਨੀ?
ਆਈ ਭੈਣੇ ਮੈਨੂੰ ਕਰਦੀ, ਮੈਂ ਵੀ ਤੇਰੇ ਕੋਲ ਤਾਂ ਹੀ ਆਈ ਸੀ।
ਗਲੀ ਸਰਕਾਰੀ ਹੈ, ਤੇਰਾ ਬਾਹਰ ਕੱਲੀ ਦਾ ਹੈਗਾ।
ਹਾਂ
ਮੇਰਾ ਕ- ਤੂੰ ਉੱਥੇ ਮਾਰ, ਉੱਥੇ ਮਾਰ, ਮੇਰੇ ਵਾਰ ਦੇ ਸਾਹਮਣੇ ਆ ਕੇ ਖੰਗੂਰੇ ਮਾਰਨੇ ਨੇ ਤਾਂ
ਹੈਂ,
ਉਹ ਗਲੀ ਸਰਕਾਰੀ ਹੈ।
ਪਾਉਣੀ ਆ ਮੈਂ ਤਾਂ।
ਹੋਰ ਆਈ ਕਹਿੰਦੀ ਆ ਤੁਹਾਡੇ ਬਾਹਰ ਤੇ ਜਾਣਾ, ਮੋਟਰਸਾਈਕਲ ਵਾਲਾ ਆ ਜਾਂਦੇ ਆ। ਸਾਡੇ ਵੀ ਹੁਣ ਬੰਦੇ ਵੀ ਬੁੜੀਆਂ ਨੇ ਤਾਂ ਆਉਣਾ ਹੀ ਐ।
ਹਾਂ ਦੱਸ, ਲੈ ਦੱਸ, ਆਉਣਾ ਭਾਈ ਮੇਰੇ ਤਾਂ।
ਇਹ ਤਾਂ ਭੈਣੇ ਆਈ ਕਰਦੀ ਆ। ਹੁਣ ਦੇਖ ਲੈ ਕਿੱਥੋਂ ਚੱਲ ਕੇ ਆਈ ਆ, ਮੈਂ ਤੇਰੇ ਕੋਲੇ ਆ ਗਈ,
ਹਾਂ,
ਨਾ ਮੇਰੀ ਗੱਲ ਸੁਣ, ਨਾ ਮੇਰੀ ਗੱਲ ਸੁਣਨੀ, ਤੂੰ ਇਹਦੇ ਚੁਗਲੀਆਂ ਕਰਨੀ ਆਉਣੀ ਹੈਗੀ ਹੈ?
ਮਿੰਟ ਮਾਰਿਆ ਇਹਨੇ ਗਲੀ 'ਚ। ਹਾਂ, ਮੈਂ ਜਮਾ ਚੁਗਲੀਆਂ ਕਰਨ ਨਹੀਂ ਆਈ, ਮੈਂ ਤਾਂ ਇਹਨੂੰ ਮਿਲਣ ਆਈ ਸੀਗੀ।
ਪਹਿਲਾਂ ਤਾਂ ਤੂੰ ਸਾਡੇ ਪਹਿਲਾਂ ਤਾਂ ਤੂੰ ਸਾਡੇ ਕਿਰਾਏਦਾਰਾਂ ਨੂੰ ਚੁਗਲੀਆਂ ਕਰ ਕਰਕੇ
ਮੈਂ ਜਮਾ
ਆ ਜਾ ਭੈਣੇ,
ਉੱਠ ਖੜੋ,
ਵੀ ਨਹੀਂ ਭੈਣੇ,
ਆ ਜਾ, ਆ ਜਾ
ਉੱਠ ਖੜੋ ਹੈਂ।
ਲੈ ਉਹੀ ਗੱਲ ਤੇਰੇ ਵਾਲੀ, ਤੂੰ ਤਾਂ ਭੈਣੇ ਆਪ ਘਰੇ ਆਈ ਆਉਂਦੇ, ਤੂੰ ਤਾਂ ਸਾਡਾ ਆਪਦਾ ਘਰ ਹੈ, ਤੂੰ ਸਾਡੇ ਬਾਹਰ ਤੇ ਕੀ ਲੈਣ ਆਈ ਐ?
ਆਏ ਥੋੜੇ ਹੁੰਦਾ ਹੁੰਦਾਗਾ। ਮੈਂ ਤਾਂ ਲੰਘੂਗੀ, ਗਲੀ ਸਰਕਾਰੀ ਹੈ, ਕੋਈ ਹਟਾ ਨਹੀਂ ਸਕਦਾ।
ਇਹ ਤਾਂ ਕੱਲੀ ਆ ਭੈਣੇ, ਆਏ ਤਾਂ ਤੂੰ ਸਵੇਰ ਨੂੰ ਢਾਹ ਲੇਂਗੀ ਇਹਨੂੰ ਹੈਂ।
ਆਏ ਕਿਵੇਂ ਢਾਲੂ?
ਆ ਜਾਣੀ ਬਾਹਰ ਨਿਕਲ ਆ।
ਅੱਛਾ, ਨਾ ਕਰਾਉਣਾ ਹੀ ਹੈਗੀ।
ਮੈਂ ਤਾਂ ਮਿਹਨਤ ਕਰਾਉਣੀ ਆਈ ਆ, ਹੁਣ ਮੈਂ ਕੀ ਕਰਾਂ ਇਹਦਾ
ਆਹੋ,
ਨਾ ਤੂੰ,
ਇਹਦਾ ਹੋਰ ਹੀ ਤਾਂ ਗੱਲ।
ਤੂੰ ਕਿਤੇ ਉਹ ਨਾ ਹੋਵੇ ਕਿਤੇ ਭਾ- ਤਰਦੀ ਤੁਰੀ ਜਾਵੇਂ।
ਹਾਂ
ਮੈਂ ਤਾਂ ਬੱਕਰੇ ਵਾਂਗੂ ਢਾਹ ਲੂੰ ਤੈਨੂੰ ਤੇ ਆਪਦੀ ਘਰ
ਮੈਂ ਡਰ ਗਿਆ ਸੀ।
ਹਾਂ, ਨਾਲੇ ਤਾਂ ਬਾਹਰ ਤੇ ਖੰਗੂਰੇ ਮਾਰੀ ਜਾਂਦੀ ਆ, ਨਾਲੇ
ਮਾਰਿਆ। ਹਾਂ,
ਨਾ ਮੇਰੀ ਗੱਲ
ਹਜੇ ਦੇਖ ਲੈ, ਨਾਲੇ ਚਿੱਤਰ ਨਾਲੇ ਚਤਰਾਈਆਂ ਦੋਨੇ ਮਸਾਂ
ਇਹਨੂੰ ਆਏ ਵੀ ਤਾਂ ਕੱਲੀ ਆ ਭੈਣੇ, ਕੱਲੀ ਨੂੰ ਢਾਹ ਲਾਂਗੇ।
ਨਾ ਮੇਰੀ ਗੱਲ ਸੁਣ, ਆਏ ਡਰ ਕੇ ਅਸੀਂ ਗਲੀ ਨਹੀਂ ਛੱਡਦੇ ਹੈਗੇ, ਐਂ ਤਾਂ ਅਸੀਂ ਐਂ
ਕੱਲੀ ਆ। ਹਾਂ ਮੈਂ ਤਾਂ ਐਡੀ ਦੂਰੋਂ ਆਈ।
ਹਾਂ, ਡਰ ਕੇ ਮੈਂ ਘਰ
ਲੰਘਾਂਗੇ
ਆਈ ਨਾ
ਨਹੀਂ ਛੱਡਦੀ ਭੈਣੇ।
ਹੈ।
ਕਹਿੰਦੀ ਭੈਣੇ, ਜੀ ਸੱਦ
ਹਾਂ
ਹਾਂ,
ਕੇ ਲੰਘ ਜਾ, ਤੈਨੂੰ ਅਸੀਂ ਆਏ ਨਹੀਂ ਆਵੀਆਂ। ਮੈਂ ਤਾਂ ਤੂੰ ਮੇਰੇ ਮਗਰ ਆਈ ਆ ਤੇ ਤੇਰਾ ਕੀ ਹੱਕ ਆ? ਪਹਿਲਾਂ ਵੀ ਤੂੰ ਆ ਜਾਂਦੀ ਹੈ, ਤੜਕੇ ਦੀ ਆਪਦੇ ਘਰੇ ਸੀ।
ਨਾ ਆ ਜਾਂਦੀ ਫਿਰ, ਮੈਂ ਤਾਂ ਨੰਗੀ ਆ, ਮੈਨੂੰ ਕੀ ਪਤਾ ਵੀ ਤੂੰ ਇੱਥੇ ਤੂੰ ਇੱਥੇ।
ਮੇਰਾ ਕੀ ਇਹ ਪਤਾ ਲੈਂਦੀ ਐ ਤਾਂ ਐ ਔਖੀ ਹੁੰਦੀ ਐ ਵੀ ਸਾਨੂੰ ਤਾਂ ਖੰਗੂਰੇ ਮਾਰਦੀ ਐ, ਤੈਨੂੰ ਕੀ ਪਤਾ।
ਹਾਂ ਭੈਣੇ, ਕੋਈ ਔਖੇ ਨਹੀਂ ਹੁੰਦੇ ਸਾਨੂੰ ਤਾਂ ਸੰਗਾ ਖੁੱਲੇ ਮਾਰਦਾ, ਸਾਨੂੰ ਤਾਂ ਸੁੱਖ ਹੀ ਹੁੰਦਾ ਹੈ,
ਹਾਂ, ਉਹੀ ਤਾਂ ਗੱਲ ਆ ਹੈ।
ਹਾਂ, ਇਹ ਤਾਂ ਉਤਲੇ ਮਨੋਂ ਐ ਭੈਣੇ।
ਕੋਈ ਇਸ ਤਾਂ ਲੜਦੇ ਹੀ ਨਹੀਂ ਹੈਗੇ। ਹਾਂ
ਹਾਂ,
ਉਹੀ ਤਾਂ ਗੱਲ ਕਰਦੇ ਹੈ।
ਨਾ ਇਹ ਤੀਜੇ ਤੱਕਣੋਂ ਇੱਥੇ ਚੁਗਲੀਆਂ ਕਰਨ ਆਈ ਆ, ਹੋਰ ਤਾਂ ਇਹਨੂੰ ਕੋਈ
ਆ ਦੇਖ ਭੈਣੇ,
ਮੈਂ ਤਾਂ ਕੋਈ
ਕੰਮ ਨਹੀਂ ਹੈਗਾ।
ਮੈਂ ਕੀ ਕਰਾਂ?
ਚੁਗਲੀਆਂ ਕਰਨ ਆਈ ਭੈਣੇ।
ਉਹ ਆ ਦੇ ਡਰਦੇ ਅੰਦਰ ਵੜ ਰਹੀ ਆ, ਆ ਦੇਖ ਲੈ।
ਬਸ ਇਹਨੂੰ ਤਾਂ ਕੋਰਸ ਹੀ ਇਹੀ ਹੈ, ਚੁਗਲੀਆਂ ਦਾ ਕੰਮ ਹੈ ਇਹਨੂੰ ਤਾਂ, ਹੋਰ ਤਾਂ ਕੋਈ ਕੰਮ ਹੈ ਹੀ ਨਹੀਂਗਾ।
ਨਾ ਨਾ ਭੈਣੇ, ਆਪਾਂ ਤਾਂ ਬੜੇ ਮੈਂ ਟੱਪ ਜੂ।
ਹੁਣ ਖੜਦੀ ਨਹੀਂ, ਸੱਚ ਮੈਂ ਭੱਜ ਗਈ ਕੜਾਈ ਸੀ।
ਮਗਰ ਲੱਗ ਜਾਂਦੀ ਹੋਰ ਮੈਂ ਨਹੀਂ ਹੁਣ ਨਹੀਂ ਲੱਗਦੀ, ਇਹ ਤਾਂ ਪੂਰੀ ਖਰਾਬ ਹੈ।
ਮਗਰ ਨਾ ਲੱਗਿਆ ਕਰ ਭੈਣੇ, ਇਹਦਾ ਬਾਲੀ ਚੁਗਲ ਹੈ, ਇਹਨੇ ਤਾਂ ਪਹਿਲਾਂ ਚੁਗਲੀਆਂ ਕਰ ਕਰ ਸਾਡੇ ਕਿਰਾਏਦਾਰਨੀ ਨੂੰ।
ਹੋਰ ਇਹ ਤਾਂ ਹੁਣ ਐ ਭੱਜ ਗਈ, ਭਾਵੇਂ ਮੈਨੂੰ ਇੱਥੇ ਤੂੰ ਫੜ ਲੈਂਦੀ।
ਨਾ ਮੇਰੀ ਗੱਲ ਸੁਣ, ਇਹ ਤਾਂ ਬਾਲੀ ਚੁਗਲਾ, ਪਹਿਲਾਂ ਸਾਡੇ ਕਿਰਾਏਦਾਰਨੀ ਨੂੰ ਉਂਗਲਾਂ ਲਾ ਲਾ ਕੇ ਕਹਿੰਦੀ ਮੈਂ ਪੰਦਰਾਂ ਸੌ ਚ ਦੇ ਦੂੰ, ਤੂੰ ਤਾਂ ਪੱਚੀ ਸੌ ਚ ਬੈਠੀ ਹੈਗੀ।
ਹਾਂ ਨਾ ਭੈਣੇ, ਦੇਖ ਲੈ ਦੱਸ ਨਾ ਭਾਈ।
ਹਾਂ, ਉੱਠ ਖੜ ਕਹਿੰਦੀ। ਹੁਣ ਉਹੀ ਗੱਲ, ਤੂੰ ਇਹਨੂੰ ਲਾ ਲਾ ਕੇ ਤੁਹਾਡੇ ਕਿਰਾਏਦਾਰਾਂ ਨੂੰ ਹਟਾ ਦੇ ਹੈ।
ਹਾਂ, ਚੱਲ ਕੋਈ ਨੀ, ਹੁਣ ਮੈਂ ਵੜਨ ਨਹੀਂ ਦਿੰਦੀ, ਹੁਣ ਨਹੀਂ ਵੜ।
ਹਾਂ, ਮਗਰ ਨਾ ਲੱਗਿਆ ਕਰ ਭੈਣੇ।
ਚੰਗਾ, ਹੁਣ ਨਹੀਂ ਲੱਗਦੀ।
ਚੱਲ ਮੈਂ ਤਾਂ ਉਹੀ ਗੱਲ ਕਹੀ ਸਰਕਾਰੀ ਹੈ, ਮੈਂ ਤਾਂ ਇਹਨੂੰ ਦੇਖ ਕੇ ਖੰਗੂਰਾ ਮਾਰਿਆ ਸੀ, ਮੈਂ ਤੈਨੂੰ ਦੇਖ ਕੇ ਨਹੀਂ।
ਚੱਲ ਕੋ ਕੋਈ ਨਾ ਫਿਰ, ਕੋਈ ਨਾ, ਕੋਈ ਨਾ ਭੈਣੇ।
ਹਾਂ ਚੱਲ ਠੀਕ ਹੈ, ਚੰਗਾ ਮੈਂ ਜਾਨੀ ਆ।
ਚੰਗਾ ਭੈਣੇ, ਜਾ, ਠੀਕ ਹੈ।
ਹੈ
ਨਹੀਂ ਭੈਣੇ, ਮੈਂ ਤਾਂ ਮੱਥਾ ਆਈ ਨਹੀਂ ਭੈਣ ਤੋਂ ਮੱਥਾ ਖੜਾ ਸੁਣਾਇਆ।
ਨਹੀਂ ਹੋਰ ਭੈਣੇ ਨਾ
ਹਾਏ ਨਹੀਂ, ਹੁਣ ਵੀ ਨਾ ਮਗਰ ਆ ਜਾ, ਕੀ ਆਂਦੀ ਸੀ?
ਤਾਈਆਂ ਵੀ ਕਹਿੰਦੀ ਤਾਂ ਨਾ ਇਹਦੇ ਮਗਰ ਨਾ ਲੱਗਿਆ ਕਰ।
ਹਾਂ,
ਤੇ ਮੈਂ ਆਖਿਆ ਹੁਣ ਭੈਣੇ ਮੇਰਾ ਆਪ ਗੁਆਂਢ ਆ, ਮੈਨੂੰ ਤਾਂ ਤੁਹਾਡੇ ਵੀ ਨਾ ਸਰਦਾ ਨਾ ਉਹਦੇ ਵੀ ਨਾ ਸਰਦਾ।
ਇਹ ਹਾਏ ਨਹੀਂ, ਮੈਂ ਕੀ ਕਰਾਂ? ਤਾਂ ਹੁਣ ਤੂੰ ਰਾਮ ਰਾਮ ਕਰ, ਹੁਣ ਨਾ ਉਹਨੂੰ ਐ ਦੁਬਾਰੇ ਆਖੀ ਵੀ ਫੇਰ ਮੇਰੇ ਕੋਲੇ ਆਈ ਸੀ।
ਨਾ ਮੈਂ ਨਹੀਂ ਹੁਣ ਭੈਣੇ ਕੁਛ ਕਹਿੰਦੀ ਨਾ ਨਾ,
ਹਾਂ, ਉਹੀ ਗੱਲ ਭੈਣੇ, ਬਸ ਚੁੱਪ ਹੀ ਕਰ ਜਾ। ਮੈਂ ਤਾਂ ਉਹ ਅੱਗੇ ਭੱਜ ਕੇ ਗਈ ਮਸਾਂ, ਫਿਰ ਮੈਂ ਕਿਹਾ ਮਾੜੀ ਜਿਹੀ ਬਿਰਕ ਤਾਂ ਲੈ ਕੇ ਆਵਾਂ ਵੀ ਕੀ ਬੋਲਦੀ ਆ ਕੀ ਨਾ।
ਚੁੱਪੀ ਆ ਭੈਣੇ। ਭੈਣੇ ਕੱਲੀ ਜਾਣੀ ਆ ਮੈਂ ਹੈ ਆਹਾਂ ਦਾ ਕੀ ਆ ਮੈਨੂੰ ਤਾਂ ਨਾ ਭੈਣੇ।
ਹੋਰ ਇਹ ਤਾਂ ਭੈਣੇ ਖੰਗੂਰੇ ਮਾਰ ਮਾਰ ਟੱਪਦੀ ਆ ਬਾਹਲੇ। ਮੈਂ ਤਾਂ ਤਾਂਹੀਓ ਤੈਨੂੰ ਆਖਿਆ, ਮੈਂ ਤਾਂ ਉਹਦੇ ਮੂੰਹ ਤੇ ਪੱਟ ਪੱਟ ਕਹਿ ਬੈਠੀ, ਮੈਨੂੰ ਕੀ ਪਤਾ ਸੀ, ਮੈਂ ਨਾ ਕਹਿੰਦੀ ਹੈ।
ਹਾਂ, ਉਹੀ ਤਾਂ ਗੱਲ ਹੈ ਨਾ, ਮੈਂ ਨਹੀਂ ਹੁਣ ਭੈਣੇ ਛੇੜਦੀ ਇਹਨੂੰ, ਛੇੜਿਆ ਨਾ ਕਰੋ, ਇਹਨੂੰ ਤਾਂ ਲੜਾਈ ਦਾ ਗੱਡਾ ਹੈ ਬਸ।
ਹੋਰ ਭੈਣੇ, ਹਾਂ ਚੱਲ ਪੁੱਛਣਾ ਬਸ, ਤੂੰ ਹੁਣ ਮੇਰਾ ਨਾਂ ਨਾ ਲਈ ਜੇ ਤੇਰੇ ਕੋਲੇ ਆਇਆ ਕਰੂ। ਭੈਣੇ, ਮੈਂ ਤਾਂ ਦੇਖ ਕੇ ਆਇਆ ਕਰੂੰ, ਮੈਂ ਨਹੀਂ ਆਉਂਦੀ ਹੁਣ।
ਨਾ ਆਈ ਲੈਂਦੀ ਨਾ ਨਾ, ਮੈਂ ਨਹੀਂ ਮੈਂ ਨਹੀਂ ਆਉਂਦੀ ਭੈਣੇ।
ਹੋਰ ਬਾਈ, ਮੈਂ ਤਾਂ ਜਾਣੀ ਆ ਹੁਣ। ਚੰਗਾ ਹੋਰ।
ਠੀਕ ਹੈ ਭੈਣੇ। ਮੈਂ ਨਹੀਂ, ਨਾਲੇ ਉਧਰ ਬੋਲੀ ਜਾਂਦੀ ਹੈ, ਨਾਲੇ ਉਧਰ ਬੋਲੀ ਜਾਂਦੀ ਹੈ। ਐਡੀ ਲੂਤਰੋ, ਬਾਹਲੀ ਲੂਤਰੋ ਹੈ ਭਾਈ ਇਹ ਤਾਂ। ਅਰੇ ਇਹ ਤਾਂ ਹੱਥ ਨੂੰ ਵੜਵਾ ਦੇ ਤੀਵੀਂ। ਨਾ ਭਾਈ, ਮੈਂ ਤਾਂ ਕਿਸੇ ਦੇ ਕੰਨੀ ਨਹੀਂ ਲੱਗਦੀ ਹੁਣ, ਜਮਾਂ ਨਹੀਂ ਲੱਗਦੀ ਮੈਂ ਤਾਂ। ਹਾਂ, ਮੇਰਾ ਤਾਂ ਜਵਾਕ ਮੈਨੂੰ ਕਹਿਣਗੇ ਮੰਮੀ ਤਾਂ ਉੱਥੇ ਬੈਠੀ ਹੈ, ਮੈਨੂੰ ਇੱਥੇ ਮਾਰ ਦੇਣਗੇ ਅੰਦਰ ਬੈਠੀ ਨੂੰ। ਅਸੀਂ ਗੁਆਂਢ ਨਾਲ ਭਾਈ ਚਾਹੇ ਕਿੱਡੇ ਹੀ ਮਾੜਾ, ਆਪ ਨੀਵੇਂ ਹੋ ਕੇ ਰਹੋ ਬਸ, ਤਾਂ ਟਾਈਮ ਟੱਪੂਗਾ, ਨਹੀਂ ਨਹੀਂ ਟੱਪਦਾ ਟਾਈਮ। ਕਿੱਡੇ ਹੀ ਆਪਦਾ ਕੋਈ ਮਾੜਾ, ਕਿੱਡੇ ਹੀ ਚੰਗਾ, ਆਪਦੇ ਨਾਲ ਹਾਂ ਹੂੰ ਕਰੀ ਜਾਓ ਬਸ ਅਗਲੇ ਨਾਲ, ਫੇਰ ਟਾਈਮ ਟੱਪਦਾ। ਅੱਜ ਕੱਲ੍ਹ ਤਾਂ ਬਸ ਲੁੱਤੀਆਂ ਲਾਉਂਦੀਆਂ ਨੇ ਤੀਵੀਆਂ, ਬਸ ਕਾਹਨੂੰ ਪੁੱਛਦੀਆਂ।
ਓਕੇ।
ਕਾਰ ਸਾਰਿਆਂ ਨੂੰ ਸਾਰੇ ਭਾਈ।
ਸਾਰਿਆਂ ਨੂੰ।
ਅੱਜ ਕੱਲ ਇਹੀ ਹੈ ਬਸ ਵੀ ਆਪਦੇ ਆਸ ਗੁਆਂਢ ਨਾ ਬਣਾ ਕੇ ਰੱਖੋ। ਕੋਈ ਕਿੱਡੇ ਹੀ ਮਾੜਾ, ਕਿਸੇ ਨੂੰ ਚੰਗਾ ਮਾੜਾ ਨਾ ਕਹੋ, ਬਸ ਆਪਦੇ ਨੂੰ ਆਪਦਾ ਹੀ ਬਣਾ ਕੇ ਰੱਖੋ ਵਧੀਆ। ਆਪਦੇ ਆਸ ਗੁਆਂਢ ਨਾਲ ਵਧੀਆ ਬਣਨੀ ਚਾਹੀਦੀ ਆਪਾਂ ਨੂੰ। ਜੇ ਆਸ ਗੁਆਂਢ ਨਾ ਚੰਗਾ ਹੋਊ, ਆਪਾਂ ਕੀ ਕਰਾਂਗੇ?
ਸਾਡੀ ਸਾਰਿਆਂ ਨੂੰ ਇਹੀ ਸਮਝਾਉਣਾ ਚਾਹੁੰਦੇ ਆ ਵੀ ਆਸ ਗੁਆਂਢ ਨਾਲ ਬਣਾ ਕੇ ਰੱਖੋ, ਆਂਢ ਗੁਆਂਢ ਚ ਬੈਰ ਨਾ ਪਾਓ। ਸਾਡੀ ਵੀਡੀਓ ਨੂੰ ਸ਼ੇਅਰ ਕਰਿਓ, ਕਮੈਂਟ ਕਰਿਓ। ਧੰਨਵਾਦ। ਵੱਧ ਤੋਂ ਵੱਧ ਸਪੋਰਟ ਕਰਿਓ।
ਵੱਧ ਤੋਂ ਵੱਧ ਸਪੋਰਟ ਕਰੋ ਜੀ। ਧੰਨਵਾਦ।
ਸੱਚੇ ਪਾਤਸ਼ਾਹ।